ਅਸੀਂ ਪਹੁੰਚੇ ਹਾਂ ਪਿੰਡ ਮੋਸਾ ਦੇ ਸਾਥ ਦੇ ਵਿੱਚ ਤੇ ਆਪਾਂ ਇਹਨਾਂ ਨੂੰ ਪੁੱਛਣਾ ਬਾਪੂ ਸਸੀ ਗੱਲ ਪਹਿਲਾਂ ਤਾਂ ਆ ਬਾਪੂ ਤੁਹਾਡਾ ਜਿਹੜਾ ਪਿੰਡ ਮੋਸਾ ਹੈ ਨਾ ਤੇ ਇਹ ਕਿੰਨੀ ਆਬਾਦੀ ਹੈ ਤੇ ਕਿੰਨੇ ਸਰਪੰਚ ਉੱਠੇ ਬੈਠੇ ਸਰਪੰਚੀ ਜੀ ਦੋ ਉੱਠੇ ਨੇ ਹਾਂ ਕੀ ਨਾਮ ਉਹਨਾਂ ਦੇ ਇੱਕ ਦਾ ਨਾਮ ਗੁਰਚਰਨ ਹੈ ਜੀ ਤੇ ਦੂਜਾ ਬਲਜੀਤ ਸਿੰਘ ਹੈ ਹਾਂ ਤੇ ਦੋਨੇ ਇਹ ਕਿਹੜੀ ਪਾਰਟੀ ਵੱਲ ਉੱਠੇ ਆ ਪਾਰਟੀ ਇਕ ਤਾਂ ਆਮ ਪਾਰਟੀ ਮੰਨਿਓ ਹੈ ਜੀ ਗੁਰਚਰਨ ਸਿੰਘ ਇੱਥਾ ਜੀ ਤੇ ਦੂਜਾ ਇਹ ਆਪਣਾ ਕਾਂਗਰਸ ਚੋਂ ਇਹ ਦੂਜਾ ਕਾਂਗਰਸ ਚੋਂ ਹੈ ਅਕਾਲੀ ਦਲ ਵਾਲੇ ਉਹਨਾਂ ਦਾ ਕੋਈ ਨਹੀਂ ਉਹ ਕਹਿੰਦੇ ਹਜੇ ਰਹਿਣ ਦੇ ਉਹ ਹਜੇ ਫੇਰ ਦੇਖਾਂਗੇ ਫੇਰ ਦੇਖਾਂਗੇ ਤੇ ਬਾਪੂ ਇੱਕ ਜਿਹੜੀ ਖਬਰ ਪਈ ਸੀ ਕਿ ਜਿਹੜਾ ਹੈਗਾ ਬਲਕੌਰ ਸਿੰਘ ਜਿਹੜਾ ਸਰਪੰਚ ਦਾ ਇਲੈਕਸ਼ਨ ਲੜ ਰਿਹਾ ਉਹਦਾ ਕੀ ਕਾਰਨ ਸੀ ਉਹ ਜੀ ਬਹੁਤ ਵਧੀਆ ਕੰਮ ਕਰੇ ਬਹੁਤ ਵਧੀਆ ਬੰਦਾ ਹੈ ਉਹ ਲੋਕਾਂ ਦੇ ਬਹੁਤ ਵਧੀਆ ਕੰਮ ਕਰਦਾ ਰਿਹਾ ਜੀ ਉਹਨੇ ਆਖਿਆ ਵੀ ਮੈਨੂੰ ਸਹਿਮਤੀ ਨਾਲ ਖੜਾ ਕਰੋ ਜੀ ਸਹਿਮਤੀ ਲੋਕਾਂ ਦੀ ਬਣੀ ਨਾ ਤੇ ਵੋਟਾਂ ਵਾਸਤੇ ਉਹਦੇ ਕੋਲੇ ਗਏ ਸੀ ਵੋਟਾਂ ਵਾਸਤੇ ਆਦਾ ਮੈਂ ਹੁਣ ਸਾਰੀ ਮਹ ਲੋਕ ਕਹਿੰਦਾ ਵੀ ਜੇ ਤੁਸੀਂ ਜੇ ਪਿੰਡ ਸਹਿਮਤੀ ਕਰਦਾ ਸਾਰੇ ਦਾ ਸਾਰਾ ਤਾਂ ਆਪਾਂ ਜਿਹੜਾ ਹੈਗਾ ਖੜੇ ਹੋ ਜਾਂਦੇ ਆ ਪਰ ਜੇ ਤੁਸੀਂ ਵੋਟਾਂ ਪਾਉਣੇ ਫਿਰ ਆਪਣੇ ਜਵਾਬ ਤੇ ਜਾਨੇ ਪਿੰਡ ਵਾਸਤੇ ਉਹ ਵਧੀਆ ਸੀ ਜੇ ਸਹਿਮਤੀ ਹੋ ਜਾਂਦੀ ਤੇ ਫਿਰ ਸਹਿਮਤੀ ਕਰਨ ਵਾਸਤੇ ਤੁਹਾਡੇ ਪਿੰਡ ਕੱਠ ਵਗੈਰਾ ਰੱਖਿਆ ਸੀਗਾ ਕੀ ਰੱਖਿਆ ਸੀ ਸਹਿਮਤੀ ਵਾਸਤੇ ਜੋ ਸਹਿਮਤੀ ਪਤਾ ਸੀ ਵੀ ਹੁੰਦੀ ਨਹੀਂ ਤੇ ਕਿਉਂ ਨਹੀਂ ਹੁੰਦੀ ਬੱਬੂ ਕੀ 1 ਮਿੰਟ ਜਿਹੜੀ ਆਪਾਂ ਕਣਕ ਬੀਜ ਆ ਉਹ ਕਾਲਗਿਆਰੀ ਐਡੀ ਐਡੀ ਬਲੀਆਂ ਕਾਲੀਆਂ ਕਿ ਹੋ ਜਾਂਦੀਆਂ ਨਾ ਉਹ ਵਿੱਚ ਉਹ ਸਲੂਟ ਕਾਲਗਿਆਰੀ ਨਹੀਂ ਸਹਿਮਤੀ ਹੋਣ ਦਿੰਦੀ ਮਾਣਾ ਹਰੇਕ ਪਿੰਡ ਚ ਹੁੰਦੇ ਆ ਉਹ ਹੁੰਦਾ ਉਹ 100 ਪਿੰਡ ਚੋਂ ਤੁਹਾਨੂੰ ਪਤਾ ਇੱਕ ਪਿੰਡੀ ਹੁੰਦਾ ਸਹਿਮਤੀ ਵਾਲਾ ਵੈਸੇ ਜੇ ਦੇਖਿਆ ਜਾਵੇ ਕਿੰਨਾ ਵੱਡਾ ਨਾਮ ਤੁਹਾਡੇ ਪਿੰਡ ਦਾ ਦੁਨੀਆ ਪੱਧਰ ਤੇ ਕੋਈ ਅੰਤ ਹੈ ਕੰਮ ਉਹ ਸਰਪੰਚਾਂ ਨੂੰ ਹੁਣ ਵੀ ਵੱਧ ਕਰੂ ਹੁਣ ਵੀ ਵੱਧ ਕਰੂ ਬਹੁਤ ਚੰਗਾ ਬੰਦਾ ਜੇ ਜਦੋਂ ਮੰਨ ਲਓ ਤੁਹਾਡੇ ਪਿੰਡ ਕਿੰਨਾ ਟਾਈਮ ਪਹਿਲਾਂ ਜਦੋਂ ਸਰਪੰਚ ਦਾ ਐਲਾਨ ਹੋਇਆ ਉਦੋਂ ਹੀ ਸਹਿਮਤੀ ਵਾਲੇ ਜਾਂ ਉੱਠਣ ਵਾਲੀ ਗੱਲਾਂ ਬਾਤਾਂ ਸ਼ੁਰੂ ਹੋ ਗਈਆਂ ਤੇ ਪਹਿਲਾਂ ਤੋਂ 6 ਮਹੀਨੇ ਪਹਿਲਾਂ ਇੱਥੇ ਆ ਕੇ ਕਹਿੰਦਾ ਸੀ ਭਾਈ ਮੈਨੂੰ ਜੇ ਅੱਗੇ ਵਾਅਦੇ ਬਣਾਉਣਾ ਤਾਂ ਸਹਿਮਤੀ ਕਰ ਲੋ ਜਿਵੇਂ ਮੈਂ ਪਹਿਲਾਂ ਹੀ ਹਾਂ ਕਹਿੰਦਾ ਸੀ ਅੱਛਾ ਤੇ ਲੋਕਾਂ ਨੇ ਬਿਲਕੁਲ ਵਿੱਚ ਨਾ ਸਹਿਮਤੀ ਕੀਤੀ ਤਾਂ ਫਿਰ ਉਹ ਕੀ ਕਰੇ ਤੇ ਉਸ ਤੋਂ ਬਾਅਦ ਫਿਰ ਮੰਨ ਲਓ ਜਿਵੇਂ ਆਪਣੇ ਸਾਡੇ ਪਿੰਡਾਂ ਕਨੇ ਹੈਗਾ ਰਵਾਜ ਗੁਰਦੁਆਰੇ ਇਕੱਠ ਕਰਨ ਦਾ ਡੇਰੇ ਇਕੱਠ ਕਰਨ ਲੈਂਦਾ ਜਾਂ ਕੋਈ ਸਾਂਝੀ ਥਾਂ ਇਕੱਠ ਕਰ ਲੈਂਦੇ ਹਨਾ ਉਹ ਵੀ ਇਕੱਠ ਹੋਇਆ ਸੀ ਤੁਹਾਡੇ ਪਿੰਡ ਬਾਈ ਇਕੱਠ ਹੋਇਆ ਸੀ ਹੋਇਆ ਸੀ ਕਿੰਨੇ ਤਰੀਕ ਨੂੰ ਕਿੰਨੇ ਦਿਨ ਪਹਿਲਾਂ ਇਦੋਂ 2-3 ਮਹੀਨੇ ਪਹਿਲਾਂ ਅੱਛਾ ਤੁਹਾਡੇ ਪਿੰਡ ਸਰਪੰਚ ਚਾਰ ਮਹੀਨੇ ਪਹਿਲਾਂ ਹੀ ਸ਼ੁਰੂ ਹੋ ਗਈ ਹੈ ਦੂਜੇ ਪਿੰਡ ਦਾ 10 ਦਿਨ ਪਹਿਲਾਂ ਇਹ ਮੰਨ ਲਓ ਸਾਰਾ ਮਾਹੌਲ ਬਣਿਆ ਹੋਇਆ ਹੈਗਾ ਤਦ ਆਮਾਲਾ ਉਹਦੇ 2 ਮਹੀਨੇ ਪਹਿਲਾਂ ਇਕੱਠ ਹੋਇਆ ਉਹਦੇ ਫਿਰ ਕੀ ਪ੍ਰਪੋਜ਼ਰ ਰੱਖੀ ਗਈ ਕਿਵੇਂ ਬਈ ਮੰਨ ਲਓ ਵੀ ਕੀ ਲੋਕਾਂ ਦਾ ਕੀ ਰੈ ਲੈ ਲਈ ਕਿ ਉਦੋਂ ਲੋਕਾਂ ਨੇ ਤਾਂ ਵੀ ਐਂ ਜਿਵੇਂ ਜੀ ਜੁਨਮ ਬਣਾਉਂਦਾਂ ਨਾ ਹਾਂ ਠੀਕ ਹੈ ਫਿਰ ਬਸ ਲੋਕੋ ਕਿੱਥੇ ਮੰਨ ਦਿੰਦੇ ਮਨ ਲਓ ਕਿੰਨੇ ਕ ਪਰਸੈਂਟ ਲੋਕ ਹੁੰਦੇ ਆ ਬਈ ਜਿਹੜੇ ਨਹੀਂ ਮੰਨਦੇ ਹੁੰਦੇ ਮੰਨ ਲਓ ਆਪਾਂ ਕਿਸੇ ਨੂੰ ਲਾਗ ਨਹੀਂ ਕਹਿੰਦੇ ਵੀ ਜਿੰਪ ਪਿੰਡ ਦੇ ਵਿੱਚ ਮੰਨ ਲਓ ਤੁਹਾਡੇ 2800 ਵੋਟ ਆ ਹਨਾ ਤੌਹਦ ਕਿੰਨੇ ਬੰਦੇ ਕਹਿੰਦੇ ਹੁਣ ਵੀ ਆਰ ਜਿਹੜਾ ਹੈਗਾ ਅਸਦਾ ਵੋਟਾਂ ਪਵਾਵਾਂਗੇ ਤੇ 100 200 ਹੀ ਹੁੰਦਾ ਵੀ ਮਨਾਂ 100 200 ਬੰਦਾ ਬਾਪੂ ਫਿਰ 2600 ਨੂੰ ਟੰਗ ਰਿਹਾ ਦਾ ਫਾਇਆ ਟੰਗਤਾ ਹਾਂ ਉਹਨਾਂ ਨੂੰ ਮੇਰੀ ਗੱਲ ਸੁਣ ਲਾ ਸਹਿਮਤੀ ਨਾਲ ਉਹਨਾਂ ਨੂੰ ਆਹਾ ਹਲਕ ਚ ਜਾਂਦੀ ਨਹੀਂ ਫਿਰ ਉਹ ਹਲਕ ਚ ਪਾਉਣ ਨੂੰ ਹੁਣ ਉਹਨਾਂ ਨੂੰ ਮਿਲ ਜੂਗੀ ਮਨਾਂ ਉਹੀ ਗੱਲ दारू ਪਿਆਲੇ ਵਾਲੇ ਪਿੱਛੇ दारू ਪਿਆਲੇ ਵਾਲੇ ਆਪੂ ਭਰਾ ਇਹਦਾ ਦੋਖਿਆ ਨਹੀਂ ਲੱਗਦਾ ਕਈ ਵਾਰੀ ਮਨ ਲਓ ਬਾਈ ਤੁਸੀਂ ਵੀ ਹੁਣ ਅਸੇ ਪਸਿਆਂ ਦਾ ਅਗਲਾ ਕਹਿੰਦਾ ਯਾਰ ਤੁਸੀਂ ਕਿੱਥੋਂ ਮੂਸੇ ਤੋਂ ਅਗਲਾ ਕਹਿੰਦਾ ਯਾਰ ਵੀ ਤੁਹਾਡੇ ਪਿੰਡ ਦਾ ਏਡਾ ਬੜਾ ਤੇ ਵੀ ਇਦਾਂ ਮਾ ਉਹ ਜਿਹਦਾ ਬਣਾਉਂਦੇ ਸੀ ਹੁਣ ਜਿਹੜੇ ਉਹ ਆ ਜਿੰਨੇ ਬੈਠਾ ਸਾਰੇ ਤਿਆਰ ਸੀ ਅਰੇ ਤੁਹਾਡੀ ਪੱਤੀ ਤਿਆਰ ਸੀ ਸਾਡੀ ਪੱਤੀ ਤਿਆਰ ਸੀ ਸਾਡੀਆਂ ਦੋ ਤਿੰਨ ਪੱਤੀਆਂ ਤਿਆਰ ਸੀ ਅੱਛਾ ਕੇ ਬਸ ਉਧਰੀ ਇੱਕ ਦੀ ਪੱਤੀ ਉਹ ਬਣਾਉਂਦੀ ਨਹੀਂ ਸਾਂਹਤ ਕਿੰਨੀਆਂ ਕਿੰਨੀਆਂ ਪੱਤੀਆਂ ਬਾਪੂ ਸਾਡੇ ਪੰਡਾ 6 ਪੱਤਿਆਂ ਮਾਲਾ ਉਹਦਾ ਤਿੰਨ ਚਾਰ ਸੁਣੀਆਂ ਤਿਆਰ ਸੋਡੇ ਵਾਲਾ ਪਾਸਾ ਤਿਆਰ ਸੀ ਸਾਡੇ ਵਾਲੀਆਂ ਦੋ ਤਿੰਨ ਦੋ ਤਿੰਨ ਪੱਤੀਆਂ ਤਿੰਨ ਤਿਆਰ ਸੀ ਉਧਰੋਂ ਵਿੱਚ ਜੇ ਹੁਣ ਲਿਆ 10 ਬੰਦਿਆਂ ਨੇ ਕਹਿਤਾ ਨਹੀਂ ਬਣਾਉਂਦੇ ਢੇਰੀ ਢਈ ਇੱਕ ਗੱਲ ਤਾਂ ਹੈਗਾ ਲੋਕਤੰਤਰ ਦੇ ਵਿੱਚ ਇਹੀ ਚੱਲਦਾ ਵੀ ਚਾਹੇ ਬੰਦਾ ਇੱਕ ਕਹੇ ਤੇ ਮੈਂ ਤਾਂ ਖੜਨਾ ਤਾਂ ਫਿਰ ਪੀਪੀ ਦਾ ਬਰਾਬਰ ਤਾਂ ਨਹੀਂ ਜਾਣੀ ਹੈ ਨਾ ਫਿਰ ਫਿਰ ਸਹਿਮਤੀ ਹੁੰਦੀ ਨਹੀਂ ਬਾਬੂ ਤੁਹਾਡਾ ਕੀ ਵਿਚਾਰ ਆ ਫਿਰ ਕਿੰਨੀ ਉਮਰ ਹੋ ਗਈ ਤੁਹਾਡੀ ਮੇਰੀ ਹੋ ਗਈ 78 ਸਾਲ ਦੀ 78 ਸਾਲ ਹੋ ਗਈ ਤੇ ਹਰ ਇੱਕ ਵਾਰੀ ਵੋਟਾਂ ਪੈਂਦੀਆਂ ਆਪਣੇ ਪਿੰਡ ਤੇ ਕਿਤੇ ਬਿਨਾਂ ਵੋਟਾਂ ਤੋਂ ਹੀ ਬਣੇ ਬੰਦੇ ਨਾ ਹਰ ਇੱਕ ਵਾਰੀ ਪੈਂਦੀਆਂ ਨਾ ਮਾਲਾ ਪਰ ਹਰ ਇੱਕ ਪਿੰਡ ਦਾ ਤਰੀਕਾ ਹੁੰਦਾ ਹੈ ਨਾ ਕਿ ਮਾਲਾ ਕਿਸੇ ਪਿੰਡਾਂ ਦੇ ਵਿੱਚ ਤਾਂ ਮੈਂਬਰ ਨੂੰ ਵੀ ਸਹਿਮਤੀ ਨਾ ਬਣਿਆ ਤੇ ਤਾਂ ਹਜੇ ਨਾ ਮੈਂਬਰ ਵੀ ਨਹੀਂ ਸਹਿਮਤੀ ਨਾ ਬਣਦੇ ਮੈਂਬਰ ਵੀ ਵੋਟਰ ਵਾਲੀ ਬਣਦੇ ਨੇ ਮੰਬਰ ਹੀ ਬੋਟਾ ਮਾਨਾ ਆੜੀ ਵਾਲ ਪਿੰਡ ਆ ਬੰਦੇ ਕਹਿੰਦੇ ਵੀ ਆਪਾਂ ਜਿਹੜਾ ਹੈਗਾ ਜੋਰ ਲਵਾ ਕੇ ਚੱਲੂਗਾ ਕੰਮ ਹੋਰ ਯਾ ਪਿੰਡ ਦਾ ਛੀਲ ਹੀ ਆ ਬਈ ਅੱਛਾ ਉਹੀ ਬੱਸ ਇੱਕ ਦੂਜੇ ਨੂੰ ਹੋ ਜਾਂਦਾ ਐਂ ਕਰ ਲਈ ਐਂ ਕਰ ਲਈਏ ਐਂ ਕਰ ਲਈਏ ਫੇਰ ਪਿੱਛੇ ਇਕੱਠੇ ਹੋ ਜਾਣਗੇ ਅਜਾ ਹੁਣ ਨਹੀਂ ਪਰ 20 15 ਮਹੀਨੇ 20 ਦਿਨ ਜਿਹੜੇ ਇਕੱਠੇ ਹੋਣਗੇ ਆਪਾਂ ਪਿਛਲੇ ਪੰਜ ਲੋ ਕੀ ਸੁਧਾਰ ਹੋਇਆ ਪਿਛਲੇ 5 ਸਾਲਾਂ ਦੇ ਸਰਪੰਚ ਦੇ ਸਹੀ ਸਹੀ ਆਪਾਂ ਐ ਕਿਸੇ ਨੇ ਨਹੀਂ ਕਹਿੰਦੇ ਕਿ ਹਰ ਸਮੱਸਿਆ ਤਾਂ ਕਿਤੇ ਮੇਰਾ ਰੱਬ ਤੋਂ ਵੀ ਨਹੀਂ ਹੱਲ ਹੋਈ ਵਧੀਆ ਉਹਨੇ ਉਹ ਵਿਚਾਰੇ ਨੇ ਬਹੁਤ ਵਧੀਆ ਕੰਮ ਕਰੇ ਕੋਈ ਜਿਹੜੇ ਕੋਈ ਵੱਡੇ ਕਿਸੇ ਦੇ ਧੂਰੇ ਕੰਮ ਸੀ ਸਮਝ ਵਿੱਚ ਕਤਲਾਂ ਕਪਿਆਂ ਦੇ ਉਹ ਵੀ ਵਿਚਾਰਿਆਂ ਨੇ ਫਟਾਫਟੀ ਨਹੀਂ ਮਿਲਦੀ ਸੀ ਜਦੋਂ ਸਿੱਧੂ ਜਾਂਦਾ ਸੀਗਾ ਮਾਣ ਲਓ ਸਮਝੌਤੇ ਕਰਾਤੇ ਜਾਂ ਸਮਝੌਤੇ ਕਰਾਤੇ ਉਹਦੇ ਮਰੀ ਮੰਗਰੂ ਵੀ ਕਰਾਏ ਇਹਨਾਂ ਨੂੰ ਹਾਂ ਜੀ ਬਾਪੂ ਕੀ ਉਹਦੇ ਮਰੇ ਤੋਂ ਬਾਅਦ ਵੀ ਇਹਨੇ ਕਰਾਏ ਤਿੰਨ ਚਾਰ ਕਤਲਾਂ ਦੇ ਕੇਸ ਵੀ 990 ਬਾਪੂ ਨੇ ਮੰਨ ਲ ਜਿਹੜਾ ਆ ਗਿਆ ਵਿਚੀ ਦੱਬ ਤੇ ਵਿਚੇ ਦਵਾ ਤੇ ਬਾਈ ਥੋੜਾ ਅੱਗੇ ਆ ਜਾ ਕੋਈ ਨਹੀਂ ਇੱਥੇ ਥੋੜਾ ਕਿਉਂਕਿ ਨਾ ਪਿੱਛੇ ਥੋੜਾ ਪੁੱਛਣਾ ਔਖਾ ਜਾਂਦਾ ਤੇ ਉਹ ਤੋਂ ਬਿਨਾ ਮੰਨ ਲਓ ਸੋਡੇ ਜਿਵੇਂ ਤੁਸੀਂ ਕਹਿੰਦੇ ਜਿਵੇਂ ਕਤਲਾਂ ਦੇ ਕੇਸ ਆ ਉਹ ਹੱਲ ਕਰਾਇ ਬਲਕੌਰ ਸਿੰਘ ਨੇ ਜਦੋਂ ਸਿੱਧੂ ਜਾਂਦਾ ਸੀ ਹੋਰ ਉਹ ਤੋਂ ਬਿਨਾ ਕੀ ਕੰਮ ਹੋਏ ਫਿਰ ਹੋਰ ਜੀ ਵਧੀਆ ਕੰਮ ਕਰ ਗਿਆ ਸਾਡੇ ਸਾਰੇ ਕੋਈ ਮੋਹਿਆਂ ਮਣਾਂਿਆਂ ਨਾਲੇ ਬਣਾਏ ਬਹੁਤ ਵਧੀਆ ਕਰਿਆ ਸਾਡੇ ਪਿੰਡ ਜੀ ਕੋਈ ਝਗੜਾ ਨਹੀਂ ਹੋਇਆ ਕੋਈ ਨਾਲ ਜਾ ਕੇ ਨਿਮੇੜਦਾ ਰਹਿੰਦਾ ਜੀ ਜੇ ਫੋਨ ਵੀ ਕਰਦੇ ਤਾਂ ਵੀ ਕੰਮ ਹੋ ਜਾਂਦੇ ਹਾਂ ਕੰਮ ਹਾਂ ਜੀ ਤੇ ਹੁਣ ਮੰਨ ਲਓ ਜਦੋਂ ਹੁਣ ਜਿਹੜਾ ਹੈਗਾ ਵੀ ਹੁਣ ਕੀ ਜਿਹੜਾ ਸਿੱਧੂ ਪਰਿਵਾਰ ਆ ਜਿਹੜਾ ਨਿਊਟਰਲ ਆ ਵੀ ਕਿਸੇ ਪਾਸੇ ਨਹੀਂ ਜਾਂ ਇੱਕ ਦੇ ਸਰਪੰਚ ਦੋਹਾਂ ਚੋਂ ਇੱਕ ਸਰਪੰਚ ਦੇ ਨਾਲ ਹੈ ਓਹੋ ਇੱਕ ਦੇ ਨਾਲ ਹੀ ਹੈ ਹਾਂ ਜੀ ਬਾਪੂ ਇੱਕ ਦੇ ਨਾਲ ਹੀ ਆੁਰਲੇ ਦੇ ਨਾਂ ਕੀ ਆ ਬੱਚੇ ਦੇ ਨਾਲ ਬਲਜੀਤ ਅੱਛਾ ਹੁਣ ਬਲਜੀਤ ਦੇ ਨਾਲ ਹੈ ਤੇ ਦੂਜਾ ਸਰਪੰਚ ਕਿਹੜਾ ਉੱਠਿਆ ਦੂਜਾ ਤਾਂ ਸਰਨਜੀਤ ਉਹ ਸਰਨੀ ਸਰਨੀ ਜੀ ਨੰਬਰਦਾਰ ਸਰਨੀ ਜੀ ਨੰਬਰਦਾਰ ਸਰਨੀ ਇਹ ਉਹ ਉੱਠਿਆ ਤੇ ਮਤਲਬ ਇਹਦਾ ਮਤਲਬ ਇਹ ਹੀ ਹੋਊਗਾ ਵੀ ਜਿਹੜੇ ਦੋਨੇ ਬੰਦੇ ਜਿਹੜੇ ਸਰਪੰਚ ਉੱਠੇ ਆ ਤੇ ਇਹ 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 ਸੀਗੇ ਕਹਿੰਦੇ ਅਸੀਂ ਉੱਠਣਾ ਇਹ ਜੀ ਲੋਕਾਂ ਨੇ ਠਾ ਤੇ ਫੇਰ ਉਸ ਤੋਂ ਬਾਅਦ ਉਸ ਤੋਂ ਬਾਅਦ ਸਮਝੇ ਲਾ ਵੀ ਭਾਈ ਤੂੰ ਉੱਠੋ ਇਹਨਾਂ ਦੀ ਤੇਹ ਸੀ ਜਿਹਦੀ ਤੇਹ ਹੈ ਫਿਰ ਉਹ ਹੀ ਪਾਣੀ ਪੀਊਗਾ ਉਹ ਵਾਸ ਉੱਠ ਖੜੀ ਅੱਛਾ ਉੱਠ ਖੜੀ ਨਹੀਂ ਤੇਜ਼ ਹੀ ਉਹ ਪਾਣੀ ਪੀਊਗਾ ਸਹੀ ਗੱਲ ਹੈ ਮੈਂ ਜਿਹੜੀ ਇੱਕ ਗੱਲ ਆ ਵੀ ਇਹਨਾਂ ਦੇ ਜਿਹੜਾ ਹੈਗਾ ਜਿਹੜਾ ਮਾਨਸ ਵਾਲੇ ਲੋਕਾਂ ਦੇ ਜਿਹੜਾ ਨਾ ਉਹ ਜਿਹੜਾ ਹੁੰਦੇ ਮਹਾਵਰੇ ਮੂੰਹ ਤੇ ਚੜੇ ਹੁੰਦੇ ਹੈਨਾ ਦੂਜਿਆਂ ਨੂੰ ਪੜਨੇ ਪੜਨੇ ਪੈਂਦੇ ਆ ਵੀ ਕਿਹੜੀ ਗੱਲ ਕਿੱਦਾਂ ਕਹਿਣੀ ਆ ਜਾਣ ਬੜੀ ਛੋਟੀ ਗੱਲ 'ਚ ਹਰ ਚੀਜ਼ ਕਹਿ ਦੇਣੀ ਆ ਤੇ ਹੁਣ ਮੰਨ ਲਓ ਬਈ ਜਿਹੜਾ ਹੈਗਾ ਤੁਹਾਡੇ ਜਿਵੇਂ ਪਿਛਲੀ ਵਾਰੀ ਸੀ ਨਾ ਇਲੈਕਸ਼ਨ ਹੋਇਆ ਉਦੋਂ ਜਦੋਂ ਸਿੱਧੂ ਜਿੱਤਿਆ ਸੀਗਾ ਉਹਨਾਂ ਮਤਲਬ ਉਦੋਂ ਸ਼ਰਾਬ ਗੈਰਾ ਜਿਹੜੀ ਵਰਤਾਈ ਨਹੀਂ ਸੀ ਤੇ ਉਹਨੇ ਇੱਥੇ ਜਿਹੜਾ ਮੁੰਡਾ ਮਰ ਗਿਆ ਉਹਨੇ ਉਹ ਬੋਹੜ ਥੱਲੇ ਆ ਕੇ ਇਕੱਠ ਕਰਕੇ ਪਤਾ ਵੀ ਮੈਂ ਸ਼ਰਾਬ ਦਾ ਇੱਕ ਟੋਲਾ ਨਹੀਂ ਦਿੰਦਾ ਵੋਟ ਪਾਇਓ ਨਾ ਪਾਇਓ ਇੱਕ ਮਿਸਤਰੀਆਂ ਦਾ ਮੁੰਡਾ ਬਰਾਬਰ ਹੋਇਆ ਸੀ ਉਹਨੇ ਸ਼ਰਾਬ ਚਲਾਈ ਮਿਸਤਰੀਆਂ ਦਾ ਮੁੰਡਾ ਫਿਰ ਹਰ ਗਿਆ ਐਤ ਕਿਉਂ ਮਿਸਤਰੀਆਂ ਦਾ ਮੁੰਡਾ ਫਿਰ ਖੜੇ ਹੋਏ ਤੇ ਨਾ ਜੀ ਉਹਦਾ ਸੌਧੀ ਜੰਦ ਖੱਟੇ ਹੋ ਗਏ ਸੀ ਕਿਥੋਂ ਨਾ ਸੀ ਖੜਾ ਮੈਂ ਉੱਥੇ ਖੜਾ ਹੋ ਗਿਆ ਤੇ ਬਾਪੂ ਜਦੋਂ ਸਿੱਧੂ ਜਦੋਂ ਜਾਂਦਾ ਸੀਗਾ ਮਤਲਬ ਮੁੰਡਾ ਬਲਕੌਰ ਦਾ ਤੇ ਫਿਰ ਉਹ ਥੋੜੇ ਕੋਲੇ ਇੱਥੇ ਮਿਲਦਾ ਰਹਿੰਦਾ ਸੀ ਹਾਂ ਰੋਜ਼ ਹੀ ਆਉਂਦਾ ਸੀ ਸਾਡੇ ਕੋਲੇ ਉਹ ਤਾਂ ਆਪਾਂ ਤੇ ਟਰੈਕਟਰ ਲਿਆ ਕੇ ਜੀ ਆਪਦੇ ਪਰਤਾ ਪਾਉਂਦਾ ਜੀ ਵਧੀਆ ਇਥੋਂ ਦੀ ਫਿਰਨੀ ਆ ਜਾਂਦਾ ਆਪਦੀ ਕੋਠੀ ਚ ਭਰਤ ਪਾਉਂਦਾ ਮੈਂ ਜਦੋਂ ਲਾਸਟ ਇੰਟਰਵਿਊ ਕੀਤੀ ਸਾਡੀ 27 ਮਈ ਨੂੰ ਸੀਗੀ 29 ਮਈ ਨੂੰ ਤੁਹਾਨੂੰ ਜਿਹੜਾ ਗੋਲੀ ਮਾਰਤੀ 27 ਮਈ ਨੂੰ ਵਿੱਚ ਦੇ ਆ ਮੈਨੂੰ ਕਹਿੰਦਾ ਆਪਾਂ ਕੋਠਲੀਏ ਉੱਥੇ ਕਰਦੇ ਆ ਉਹਦੇ ਮੈਨੂੰ ਕਿਰਾਇਆ ਲਾਉਂਦਾ ਕਰਦਾ ਸੀ ਨਾਲ ਉਹਦੇ ਟ੍ਰੇਨਰ ਤੇ ਤੇ ਮੈਂ ਉਹ ਤੋਂ ਦੇਖਿਆ ਸ਼ਾਇਦ ਤੁਸੀਂ ਸਾਰੇ ਗਵਾਹੀ ਹੋ ਵੀ ਉਹ ਵਿੱਚ ਸਾਡੇ ਇੰਟਰਵਿਊ ਕਰਦੇ ਕਹਿੰਦਾ ਮੁੰਡੇ ਆ ਫਿਰ ਪਾਣੀ ਲਿਆ ਦੇ ਉਹ ਮੈਨੂੰ ਲੱਗਾ ਸ਼ਾਇਦ ਇਹਦੀ ਬੀਬੀ ਮਾਜੀ ਵੀ ਸਿੱਖਾਂ ਦੀ ਸੀ ਜਾਂ ਹੈਨਾ ਵੇੜੇ ਚੋਂ ਸੀ ਤੇ ਉਹਨਾਂ ਦੇ ਘਰੋਂ ਫਿਰ ਪਾਣੀ ਪੂਣੀ ਜਿਹੜਾ ਹੈਗਾ ਉਹਨਾਂ ਨੇ ਨਿੰਬੂ ਪ ਮਤਲਬ ਕਿ ਵਧੀਆ ਉਹਦਾ ਜਿਹੜਾ ਉਹਦਾ ਤਾਂ ਜੀ ਉਹ ਤਾਂ ਇੱਕ ਮੈਂ ਤੁਹਾਨੂੰ ਦੱਸਾਂ ਇੱਕ ਪਤਾ ਹੀ ਨਹੀਂ ਇੰਨੀ ਦੁਨੀਆ ਕਮਿਊਨਿਟੀ ਕੁਸਾਕਤੀ ਦਾ ਹੀ ਮਾਲਕ ਸੀਗਾ ਤੁਹਾਨੂੰ ਮੈਂ ਦੱਸਾਂ ਇੰਨੀ ਦੁਨੀਆ ਕੋਈ ਇੱਕ ਨਾ ਰਾਸ਼ਟਰਪਤੀ ਮਰ ਗਏ ਹੋਰ ਹੋ ਗਏ ਉਹਨਾਂ ਮੰਗਰ ਵੀ ਨਹੀਂ ਗਈ ਉੱਥੇ ਹਜੇ ਵੀ ਮੇਲਾ ਲੱਗਿਆ ਪਿਆ ਬਿਲਕੁਲ ਆ ਜਾ ਕੇ ਦੇਖ ਲੋ ਮੈਂ ਇੱਕ ਜਿਹੜਾ ਹੈਗਾ ਪਿੰਡ ਗਿਆ ਪੰਜਾਬ ਦਾ ਮੁੱਖ ਮੰਤਰੀ ਮਰਿਆ ਹਜੇ ਤੱਕ ਉਹਨਾਂ ਤੋਂ ਕੋਈ ਸਮਾਦ ਨਹੀਂ ਬਣੀ ਮੈਂ ਵੈਸੇ ਆਪਾਂ ਕਹਿੰਦੇ ਨਹੀਂ ਚਲ ਚੱਲਦੇ ਇੰਟਰਵਿਊ ਜੀ ਬੰਦੇ ਨੂੰ ਯਾਦ ਰੱਖਦੇ ਬੰਦੇ ਦੇ ਗੁਣ ਯਾਦ ਰੱਖਦੇ ਜਾਨਾ ਤਾਂ ਤੁਸੀਂ ਮੈਂ ਤਾਂ ਸਾਰਿਆਂ ਨੇ ਇੱਕ ਦਿਨ ਹੈਗੀ ਆ ਅੱਗੇ ਪਿੱਛੇ ਹੈ ਨਾ ਵਾਰੀ ਦੀ ਵਾਰੀ ਤਾਂ ਸਾਰਿਆਂ ਦੀ ਆ ਹੀ ਜਾਣੀ ਇੱਥੇ ਕਿਹੜਾ ਕੋਈ ਉਹਨਾਂ 5 10 ਦਿਨ ਪਹਿਲਾਂ ਕੈਸਟ ਲਾਈ ਸੀ ਉਹਨੇ ਇੱਕ ਕਿਲਾ ਉੱਥੇ ਬੈ ਲਿਆ ਸੀ ਉਹ ਜਿੱਥੇ ਉਹਦੀ ਸਮਾਦ ਬਣੀ ਹੈ ਉੱਥੇ ਟਾਲੀ ਸੀ ਵੀ ਮੇਰਾ ਸੇਵਾ ਉੱਥੇ ਬਣਨਾ ਹੈ ਉਹੀ ਗੱਲ ਹੋਊਗੀ ਪਹਿਲਾਂ ਜਿਉਂਦੇ ਨੇ ਅੱਛਾ ਦੇਖ ਲੈ ਉਥੇ ਗੀਤ ਲਿਖਦਾ ਜੀ ਉਹ ਵਿਚਾਰਾ ਬਹਿ ਕੇ ਗੀਤ ਉਥੇ ਬਣਾਤੀ ਸਮਾਂ ਦੇਰਾ ਬਹੁਤ ਔਖਾ ਹਨਾ ਸਾਰੀਆਂ ਚੀਜ਼ਾਂ ਨੂੰ ਦੇਖਣਾ ਹਰ ਚੀਜ਼ ਨੂੰ ਤੇ ਬਾਪੂ ਵੇ ਇੱਕ ਗੱਲ ਹੈਗੀ ਮਾਨਸਾ ਦੇ ਰੁੱਤ ਨੂੰ ਮਾਰ ਕੇ ਦਿਖਾਈ ਪਿੱਛੇ ਨੂੰ ਜਿਹੜਾ ਟੋਬੇ ਟੂਬੇ ਹੈ ਤੁਸੀਂ ਬਚਾਈ ਬੈਠੇ ਹੋ ਇਹ ਜੀ ਸੋਨੂੰ ਮੈਂ ਦੱਸਦਾ ਇਹ ਸਾਡੀ ਦੋ ਪੱਤੀਆਂ ਦਾ ਟੋਬਾ ਹੈ ਅੱਛਾ ਅਸੀਂ ਨਾ ਨਾਲੇ ਨਹੀਂ ਬਣਾਏ ਨਾਲੇ ਬਣ ਨਾਲੇ ਅਸੀਂ ਵੀ ਟਾਪ ਚ ਪਾਵੇਂਗਾ ਅਸੀਂ ਪਾਣੀ ਇਹ ਚ ਇੰਨਾ ਨਹੀਂ ਮਾਰਾ ਪੈਣ ਦਿੰਦੇ ਕੱਸੀ ਦਾ ਪਾਣੀ ਪਾਉਣੀ ਹੈ ਲੱਖ ਲੱਖ ਰੁਪਏ ਦੀਆਂ ਮਹਿਸਾਂ ਨੇ ਬਿਲਕੁਲ ਉਹ ਸਾਹਮਣੇ ਕੱਸੀ ਆਈ ਜਾਂਦੀ ਹੈ ਨਾ ਹਾਂਜੀ ਹਾਂਜੀ ਤੇ ਮਾਲਾ ਨਹੀਂ ਤਾਂ ਜ਼ਿਆਦਾਤਰ ਪਿੰਡਾਂ 'ਚ ਜਾਂ ਲੋਕਾਂ ਨੇ ਰੋਕ ਹੀ ਲੈ ਬਾਬਾ ਰੋਕ ਲੈ ਤੇ ਗੰਦ ਪਈ ਜਾਂਦਾ ਪਿੰਡਾਂ 'ਚ ਹਾਂ ਉਹ ਉਧਰ ਵੀ ਚਾਲੂ ਕਰਤਾ ਬਈ ਹਾਂ ਉਧਰ ਵੀ ਉਧਰ ਵੀ ਚਾਲੂ ਕਰਤਾ 20 ਸਾਲਾਂ ਮਾਦਾ ਇੱਕ ਛੱਪੜ ਦਾ ਛੱਪੜ ਆਉਣਾ ਹੀ ਭਾਰਤੀ ਵਿਚਾਰ ਦੀ ਸਰਪੰਚ ਨੇ ਹਾਂਜੀ ਸਰਪੰਚ ਨੇ ਵਿਚਾਰ ਦੀ ਕੰਦ ਕੱਢਤੀ ਜੀ ਗੰਦਾ ਪਾਣੀ ਇੱਕ ਪਾਸੇ ਕਰਤਾ ਚੰਗਾ ਇੱਕ ਪਾਸੇ ਕਰਤਾ ਉੱਥੇ ਜਿਹੜਾ ਗੰਦਾ ਪਾਣੀ ਹੈ ਉੱਥੇ ਮੋਟਰ ਲਾ ਕੇ ਫੇਪਾ ਕੇ ਬਾਣਾ ਚ ਜਿਹਨੇ ਲਾਉਣਾ ਲਾਓ ਕੋਈ ਲਾਉ ਤੇ ਥੋੜੇ ਪਹਿਣ ਮਾਨੋ ਜਦੋਂ ਸਿੱਧੂ ਜਾਉਂਦਾ ਸਿੱਧੂ ਕੈਂਸਰ ਦਾ ਵੀ ਕੈਂਪ ਲੱਗਦਾ ਰਿਹਾ ਹਨਾ ਜੀ ਲੱਗਦਾ ਰਿਹਾ ਉਹ ਤਾਂ ਜੇ ਜਿਉਂਦਾ ਰਹਿੰਦਾ ਮਾਨਸਾ ਲੁਧਿਆਣੇ ਵਾਲੇ ਸਾਰੇ ਉਹ ਹਸਪਤਾਲ ਇੱਥੇ ਆਉਣੇ ਸੀ ਜੇ ਜਿਉਂਦਾ ਰਹਿੰਦਾ ਕਈ ਤਾਂ ਕੀ ਤੁਹਾਨੂੰ ਕੀ ਲੱਗਦਾ ਜਿਹੜਾ ਇਨਸਾਫ ਜਿਵੇਂ ਮਿਲਿਆ ਜਾਂ ਨਹੀਂ ਮਿਲਿਆ ਤੁਹਾਨੂੰ ਕੀ ਲੱਗਦਾ ਉਹ ਮਿਲਿਆ ਤੇ ਨਹੀਂ ਮਿਲਿਆ ਹਜੇ ਕੋਈ ਉਹਨਾਂ ਦਾ ਵਿਚਾਰਾਂ ਦਾ ਕੀ ਇਨਸਾਫ ਉਹਦਾ ਵਿਚਾਰੇ ਦਾ ਮਿਲਿਆ ਜਦੋਂ ਪਤਾ ਹੀ ਨਹੀਂ ਕੋਈ ਕੀ ਹੋ ਗਿਆ ਹਰ ਇੱਕ ਬੰਦੇ ਦੁਨੀਆ ਦੇ ਦੁਸ਼ਮਣ ਉੱਤ ਖੜਦੇ ਹੈ ਨਾ ਹਰ ਚੀਜ਼ ਚਲੋ ਬਾਪੂ ਸਮਾਜ ਦਾ ਧੰਨਵਾਦ ਤੁਹਾਡਾ ਸਾਰਿਆਂ ਦਾ ਚਾਚੂ ਲੈ ਆਉਂਦੇ ਬਾਈ ਬੱਸ ਮਿਹਰਬਾਨੀ ਤੁਹਾਡੀ ਕੱਟ ਲਾ